ਅੱਛਾ, ਬਾਣੀ ਦੀ ਆਵਾਜ਼ ਲੋਕਾਂ ਨੂੰ ਪਸੰਦ ਆ, ਹੁਣ ਬਾਣੀ ਦੀ ਐਕਟਿੰਗ ਪਸੰਦ ਆ, ਬਟ ਤੀਸਰੀ ਚੀਜ਼ ਆ ਜੋ ਬਾਣੀ ਦੇ ਸੂਟ ਬਹੁਤ ਪਸੰਦ ਆਉਂਦੇ ਆ। ਬਈ ਕੁੜੀਆਂ ਨੂੰ ਕੋਈ ਦੋ, ਕੋਈ ਬਜਟ ਫਰੈਂਡਲੀ ਟਿਪਸ ਦਿਓ ਸਾਨੂੰ ਵੀ।
ਅੱਛਾ ਯਾਰ, ਜ਼ਿਆਦਾਤਰ ਤਾਂ ਸੂਟ ਮੇਰੇ ਭਾਬੀ ਬਣਾਉਂਦੇ ਆ ਮੇਰੇ, ਉਹ ਡਿਜ਼ਾਈਨਰ ਨੇ।
ਸਾਨੂੰ ਭਾਬੀ ਲੱਭਣੀ ਪੈਣੀ ਆ।
ਹਾਂ, ਡਿਜ਼ਾਈਨਰ ਆ ਉਹ। ਤੇ ਟਿਪਸ ਕੀ ਹੈ, ਮੈਨੂੰ ਐਂ ਲੱਗਦਾ ਅਸੀਂ ਕਢਾਈਆਂ ਵਾਲੇ ਸੂਟ ਜਾਂ ਮਹਿੰਗੇ ਸੂਟ ਪਾ ਲੈਂਦੇ ਹਾਂ, ਸਾਨੂੰ ਜ਼ਿਆਦਾਤਰ ਸੂਟ ਸਪੋਂਸਰ ਹੁੰਦੇ ਆ। ਕੁੜੀਆਂ ਨੂੰ ਐਂ ਲੱਗਦਾ ਕਿ ਇੰਨੇ ਇੰਨੇ ਮਹਿੰਗੇ ਸੂਟਸ ਪਾਉਂਦੇ ਆ ਇਹ, ਹੈ ਨਾ? ਇੱਦਾਂ ਦਾ ਕੁਛ ਨਹੀਂ ਹੁੰਦਾ। ਮੈਨੂੰ ਤਾਂ ਅੱਜ ਵੀ ਬੂਟੀਆਂ ਵਾਲੇ ਆ, ਹੁਣ ਵੀ ਦੇਖੋ ਮੈਂ ਪ੍ਰਿੰਟਡ ਸੂਟ ਪਾਇਆ ਨਾ, ਸੋ ਮੈਨੂੰ ਪ੍ਰਿੰਟਡ ਸੂਟਸ ਜ਼ਿਆਦਾ ਪਸੰਦ ਆ ਐਜ਼ ਕੰਪੇਅਰ ਟੂ ਮਤਲਬ ਜ਼ਿਆਦਾ ਕਢਾਈ ਵਾਲਿਆਂ ਤੋਂ। ਉਹ ਸਾਨੂੰ ਪਾਉਣੇ ਵੀ ਪੈਂਦੇ ਆ ਐਂਡ ਕਿਤੇ ਡਿਮਾਂਡ ਵੀ ਹੁੰਦੀ ਆ, ਉਹ ਅਸੀਂ ਪਾਉਂਦੀਆਂ ਵੀ ਆ, ਪਰ ਅਸੀਂ ਬਹੁਤ ਪੈਸੇ ਪੂਸੇ ਲਾ ਕੇ ਨਹੀਂ ਖਰੀਦਦੀਆਂ ਹੈਗੀਆਂ। ਚਾਹੇ ਮੈਨੂੰ ਲੱਗਦਾ ਜਿੰਨੇ ਵੀ ਆਰਟਿਸਟ ਆ, ਸਾਰਿਆਂ ਨੂੰ ਤਕਰੀਬਨ ਸੂਟ ਸਪੋਂਸਰ ਹੀ ਹੁੰਦੇ ਆ।
ਤੇ ਆਪਣੇ ਘਰਦਿਆਂ ਨਾਲ ਜ਼ਿਆਦਾ ਨਾ ਲੜਿਆ ਕਰੋ ਵੀ ਮੈਂ ਇੰਨਾ ਮਹਿੰਗਾ ਸੂਟ ਲੈਣਾ,
ਹਾਂ, ਐਵੇਂ ਨਹੀਂ ਮੈਂ ਇੰਨਾ ਮਹਿੰਗਾ ਸੂਟ ਲੈਣਾ, ਮੈਂ ਇੰਨਾ ਮਹਿੰਗਾ ਲੈਣਾ, because ਯਾਰ ਪੈਸਾ ਕਮਾਉਣ ਲਈ ਨਾ ਬਹੁਤ ਮਿਹਨਤ ਲੱਗਦੀ ਆ, ਬਹੁਤ ਮਿਹਨਤ ਲੱਗਦੀ ਆ। ਸੋ ਮੈਂ ਤਾਂ ਹਰ ਚੀਜ਼ ਨੂੰ ਲੈ ਕੇ ਕੈਲਕੂਲੇਟਿਵ ਹੋ ਕੇ ਖਰਚਦੀ ਹਾਂ।
ਬਾਣੀ ਇਕਨੋਮਿਕ ਆ ਨਾ ਪੈਸਿਆਂ ਨੂੰ ਲੈ ਕੇ ਦੇਖ ਦੇਖ ਕੇ।
ਕਿਉਂਕਿ ਮੈਂ ਹਰ ਚੀਜ਼, ਜਦੋਂ ਤੁਸੀਂ ਘਰ ਦੇ ਵਿੱਚ ਵਿਚਰਦੇ ਹੋ, ਪਰਿਵਾਰ ਦੇ ਵਿੱਚ ਵਿਚਰਦੇ ਹੋ, ਐਂਡ ਖਾਸ ਕਰਕੇ ਜਦੋਂ ਤੁਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਆਏ ਹੁੰਦੇ ਹੋ ਨਾ, ਤਾਂ ਤੁਸੀਂ ਬਹੁਤ ਚੀਜ਼ਾਂ ਸੋਚ ਕੇ ਚੱਲਦੇ ਹੋ। ਅਤੇ ਮੇਰੀ ਮੰਮੀ ਨੇ ਮੈਨੂੰ ਇੱਕ ਚੀਜ਼ ਸਮਝਾਈ ਹੈ, ਕਿਸੇ ਦੇ ਮਗਰ ਨਹੀਂ ਲੱਗਣਾ, ਫਲਾਣੇ ਨੇ ਆਹ ਚੀਜ਼ ਪਾਈ ਆ ਅਤੇ ਮੇਰੇ ਕੋਲ ਵੀ ਆਹ ਚੀਜ਼ ਹੋਵੇ, ਨਹੀਂ। ਸੋ ਮੈਂ ਚੀਜ਼ਾਂ ਬਾਏ ਕਰਨ ਨਾਲੋਂ ਜ਼ਿਆਦਾ ਇਨਸਾਨ ਜੋੜ ਕੇ ਰੱਖਦੀ ਹਾਂ, ਚੀਜ਼ਾਂ ਨਹੀਂ ਮੈਂ ਜੋੜਦੀ ਹੈਗੀ। ਅਤੇ ਮੇਰੇ ਲਈ ਇਨਸਾਨ ਮੈਟਰ ਕਰਦੇ ਆ ਜ਼ਿਆਦਾ, ਔਰ ਮੈਨੂੰ ਹੁੰਦਾ ਕਿ ਜਿਹੜੇ ਮੇਰੇ ਨਾਲ ਤੁਰੇ ਹੋਏ ਆ, ਮੇਰੇ ਨਾਲ ਨਾਲ ਉਹਨਾਂ ਦੀ ਵੀ ਗਰੋਥ ਹੋਵੇ, ਉਹ ਜ਼ਿਆਦਾ ਇੰਪੋਰਟੈਂਟ ਆ। ਮੈਂ ਬਹੁਤ ਜ਼ਿਆਦਾ ਮਹਿੰਗੇ ਪਰਸ, ਬਹੁਤ ਮਹਿੰਗੀਆਂ ਚੀਜ਼ਾਂ ਨਹੀਂ ਬਾਏ ਕਰਕੇ ਰਾਜੀ। ਮੈਂ ਇਨਵੈਸਟਮੈਂਟ 'ਚ ਜ਼ਿਆਦਾ ਬਿਲੀਵ ਕਰਦੀ ਹਾਂ। ਮੈਨੂੰ investment in terms of business ਜਾਂ ਦੂਜੀਆਂ ਚੀਜ਼ਾਂ ਮੈਂ ਇਨਵੈਸਟ ਕਰਦੀ ਹਾਂ, ਪਰ ਮੈਂ ਮਹਿੰਗੀਆਂ ਚੀਜ਼ਾਂ ਨਹੀਂ ਜ਼ਿਆਦਾ ਲੈਂਦੀ।
ਰਾਈਟ, ਸੋ ਲਾਇਬਿਲਿਟੀਜ਼ ਨਹੀਂ, ਬਾਣੀ ਨੂੰ ਜ਼ਿਆਦਾ ਐਸੈਟਸ ਖਰੀਦਣੇ ਪਸੰਦ ਆ, ਹੈ ਨਾ?
ਯੈਸ, ਮੈਂ ਐਸੈਟਸ 'ਤੇ ਜ਼ਿਆਦਾ ਬਲੀਵ ਕਰਦੀ ਹਾਂ।
Thank you so much. And ਇਹਨੂੰ ਕਹਿੰਦੇ ਨੇ ਵੀ ਬਿਊਟੀ ਵਿਦ ਬ੍ਰੇਨ।